ਪਿਛਲੇ 7 ਸਾਲਾਂ 'ਚ ਜੋ ਬਣ ਗਿਆ ਹੈ ਤੇ ਖਾਸ ਕਰਕੇ ਜੋ ਹਾਲਾਤ ਅੱਜ ਪਿਛਲੇ 2 ਸਾਲਾਂ 'ਚ ਝਾੜੂ ਵਾਲਿਆਂ ਨੇ ਬਣਾ ਦਿੱਤੀ।
ਵੀ ਕਈ ਵਾਰ ਨਵੀਂ ਚੀਜ਼ ਵੇਖਣ ਲਈ ਪੰਜਾਬ ਦੇ ਲੋਕਾਂ ਨੂੰ ਬੜੀ ਵੱਡੀ ਤਾਂਘ ਹੁੰਦੀ ਹੈ ਤੇ ਨਾਲੇ ਬਗਾਨੇ ਜਿਹੜਾ ਦੂਸਰੇ ਪਾਸੇ ਵੇਖੀ, ਉਹ ਲੱਡੂ ਵੀ ਕਈ ਵਾਰ ਐਂ ਲੱਗਦਾ ਹੁੰਦਾ ਬਹੁਤ ਵੱਡਾ ਤੇ ਮਿੱਠਾ, ਔਰ ਲੋਕਾਂ ਨੇ ਖਾ ਕੇ ਵੇਖ ਲਿਆ, ਲੇਕਿਨ ਕੌੜਾ ਨਿਕਲਿਆ ਉਹ ਲੱਡੂ ਜਿਹੜਾ ਸੀ ਨਾ, ਮਿੱਠਾ ਨਹੀਂ ਨਿਕਲਿਆ, ਕੌੜਾ ਨਿਕਲਿਆ।
ਇਹਨਾਂ ਦੇ ਆਪ ਸਹੇੜੇ ਜਿਹੜੇ ਗੈਰ ਉਪਜਾਊ ਖਰਚੇ ਸੀ, ਉਹਨਾਂ ਨੇ ਪੰਜਾਬ ਨੂੰ ਰਗੜਾ ਲਾਇਆ। 7-700 ਕਰੋੜ ਰੁਪਈਆ ਕੇਵਲ ਇਸ਼ਤਿਹਾਰਬਾਜ਼ੀ ਤੇ ਖਰਚ ਕਰਨਾ, ਮਹਿੰਗੇ ਜਹਾਜ਼ ਖਰੀਦ ਕੇ ਝਾੜੀ ਦਵਾਉਣੀ ਕੇਜਰੀਵਾਲ ਨੂੰ, ਬਾਹਰਲੇ ਸੂਬਿਆਂ ਵਿੱਚ ਗੇੜੇ ਦਵਾਉਣੇ, ਇਹ ਪੰਜਾਬ ਦੇ ਖਜ਼ਾਨੇ ਨੂੰ ਬੇਦਰਦੀ ਨਾਲ ਲੁੱਟਿਆ। ਔਰ ਦੂਜਾ
ਹਾਲਤ ਅੱਜ ਇਹ ਹੋ ਗਈ ਹੈ ਕਿ ਪੰਜਾਬ ਜਿਹੜਾ ਆਰਥਿਕ ਪੱਖੋਂ ਵੀ ਕੰਗਾਲ ਹੋ ਗਿਆ, ਸੈਂਟਰ ਸਰਕਾਰ ਤੋਂ ਇਹ ਫੰਡ ਲੈਣ ਦੇ ਯੋਗ ਵੀ ਨਹੀਂ ਰਹੇ ਹੈਗੇ। ਬੀਬੀਆਂ ਨੂੰ 1000 ਰੁਪਈਆ ਕੀ ਦੇਣਾ ਸੀ, ਆਟਾ ਕੀ ਪਹੁੰਚਣਾ ਸੀ ਘਰਾਂ 'ਚ, ਹਜ਼ਾਰਾਂ ਲੱਖਾਂ ਰਾਸ਼ਨ ਕਾਰਡ ਕੱਟੇ ਗਏ।
ਭਾਈ ਸਾਹਿਬ, ਜਿਹੜੀ ਪੰਜਾਬ ਬਚਾਓ ਯਾਤਰਾ ਕੀਤੀ ਜਾ ਰਹੀ ਆ, ਕਿੰਨੀ ਲੋੜ ਹੈਗੀ ਸੀ ਇਸ ਨੂੰ ਪੰਜਾਬ ਦੀ?
ਇਹ ਬਹੁਤ ਵੱਡੀ ਲੋੜ ਹੈ, ਕਿਉਂਕਿ ਪੰਜਾਬ ਦੇ ਲੋਕ ਟਪਲਾ ਖਾ ਗਏ ਆ। ਇੱਕ ਆਮ ਆਦਮੀ ਪਾਰਟੀ ਦੇ ਨਾਂ ਤੇ ਟਪਲਾ ਖਾ ਗਏ ਆ। ਸਾਡੇ ਲੋਕਾਂ ਨੂੰ ਨਾ ਥੋੜ੍ਹੀ ਜਿਹੀ ਕਈ ਵਾਰ ਨਵੀਂ ਚੀਜ਼ ਵੇਖਣ ਲਈ ਪੰਜਾਬ ਦੇ ਲੋਕਾਂ ਨੂੰ ਬੜੀ ਵੱਡੀ ਤਾਂਘ ਹੁੰਦੀ ਹੈ ਤੇ ਨਾਲੇ ਬਗਾਨੇ ਜਿਹੜਾ ਦੂਸਰੇ ਪਾਸੇ ਵੇਖੀ, ਉਹ ਲੱਡੂ ਵੀ ਕਈ ਵਾਰ ਐਂ ਲੱਗਦਾ ਹੁੰਦਾ ਬਹੁਤ ਵੱਡਾ ਤੇ ਮਿੱਠਾ, ਔਰ ਲੋਕਾਂ ਨੇ ਖਾ ਕੇ ਵੇਖ ਲਿਆ, ਲੇਕਿਨ ਕੌੜਾ ਨਿਕਲਿਆ ਉਹ ਲੱਡੂ ਜਿਹੜਾ ਸੀ ਨਾ, ਮਿੱਠਾ ਨਹੀਂ ਨਿਕਲਿਆ, ਕੌੜਾ ਨਿਕਲਿਆ। ਸੋ ਆਮ ਆਦਮੀ ਪਾਰਟੀ ਦਾ ਰਾਜ ਜਿਹੜਾ ਹੈ ਉਹ ਤਕਰੀਬਨ 2 ਸਾਲ ਹੋ ਗਏ ਆ ਔਰ ਹਰ ਫਰੰਟ ਤੇ ਪੰਜਾਬ ਦੇ ਵਿੱਚ ਕਤਲੋਗਾਰਤ ਹੋ ਰਹੀ ਹੈ, ਲਾਅ ਐਂਡ ਆਰਡਰ ਖਤਮ ਹੋ ਗਿਆ, ਆਰਥਿਕ ਪੱਖੋਂ ਤਬਾਹ ਕਰਤਾ ਮਾਨ ਸਰਕਾਰ ਨੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ। ਔਰ ਇਸੇ ਤਰ੍ਹਾਂ ਜਿਹੜਾ ਹੈ ਪੰਜਾਬ ਤੇ ਕਰਜ਼ਾ ਵੀ ਚੜ੍ਹਾਤਾ। ਜਿਹੜੇ ਕਰਜ਼ਿਆਂ ਦੇ ਲਾਹੁਣ ਦੀਆਂ ਗੱਲਾਂ ਕਰਦੇ ਸੀ, ਉਹ ਕਰਜ਼ਾ ਵੀ ਪੰਜਾਬ ਦੇ ਉੱਤੇ ਜਿਹੜਾ ਸੀ ਲੱਥਾ ਨੀਗਾ, ਸਗੋਂ ਹੋਰ ਕਰਜ਼ਾ ਜਿਹੜਾ ਹੈ ਚੜ੍ਹਿਆ ਪੰਜਾਬ ਦੀ ਧਰਤੀ ਤੇ। ਸੋ ਸ਼੍ਰੋਮਣੀ ਲੋਕੀ ਹੁਣ ਸੋਚਣ ਡਏ ਪਏ ਆ ਵੀ ਅਸੀਂ ਇਹ ਗਲਤੀ ਖਾ ਗਏ ਹਾਂ ਤੇ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣ ਵਾਸਤੇ ਲੋਕਾਂ ਨੇ ਮਨ ਬਣਾਇਆ ਤੇ ਅੱਜ ਜ਼ਰੂਰਤ ਵੀ ਆ ਲੋਕਾਂ ਨੂੰ ਆਪਣੇ ਜਾਗਰੂਕ ਕਰਨ ਦੀ।
ਔਰ ਸ਼੍ਰੋਮਣੀ ਅਕਾਲੀ ਦਲ ਹੀ ਪੰਜਾਬ ਦਾ ਵਾਰਸ ਅਸਲ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਹੀ ਆ, ਕਿਉਂਕਿ ਇਹ ਓਰੀਜਨਲ ਪਾਰਟੀ ਆ। ਪੰਜਾਬ ਦੇ ਮੁੱਦੇ, ਪੰਥ ਦੇ ਮੁੱਦੇ ਜੇ ਕੋਈ ਪਾਰਟੀ ਖੜੇ ਕਰ ਸਕਦੀ ਆ, ਕੋਈ ਕੋਈ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ ਜੇ ਖੜੀ ਕਰੇ ਤੇ। ਸੋ ਉਹਦੇ ਵਾਸਤੇ ਪੰਜਾਬ ਦੇ ਲੋਕਾਂ ਨੂੰ ਲਾਮਬੰਦ ਕਰਨ ਵਾਸਤੇ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦਾ ਓਟ ਆਸਰਾ ਲੈ ਕੇ, ਕਿਉਂਕਿ ਗੁਰੂ ਦਾ ਆਸਰਾ ਲੈਣਾ ਪੈਂਦਾ, ਤੇ ਉਹ ਜਿਹੜੀ ਮੁਹਿੰਮ ਆ ਪੰਜਾਬ ਬਚਾਓ ਮਾਣ ਭਜਾਓ, ਇੱਕ ਮੁਹਿੰਮ ਜਿਹੜੀ ਆ ਪੰਜਾਬ 'ਚ ਸ਼ੁਰੂ ਹੋ ਰਹੀ ਹੈ। ਸੋ ਉਹਦੇ ਵਾਸਤੇ ਅਰਦਾਸ ਕਰਕੇ ਤੇ ਇਹ ਅਟਾਰੀ ਬਾਰਡਰ ਤੋਂ ਜਿਹੜਾ ਸ਼ੁਰੂਆਤ ਕੀਤੀ ਜਾ ਰਹੀ ਹੈ।
ਭਾਈ ਸਾਹਿਬ, ਲੱਗਦਾ ਕਿ ਪੰਜਾਬ ਨੂੰ ਤਬਾਹ ਕੀਤਾ ਜਾ ਰਿਹਾ, ਛੇਵਾਂ ਦਰਿਆ ਵਗ ਰਿਹਾ ਨਸ਼ੇ ਦਾ, ਨੌਜਵਾਨ ਨਸ਼ੇ 'ਚ ਤੋਂ ਨਜ਼ਰ ਆ ਰਹੇ ਨੇ।
ਦੇਖੋ, ਨਸ਼ਾ ਤਾਂ ਅੱਗੇ ਨਾਲੋਂ ਵੱਧ ਗਿਆ, ਨਸ਼ਾ ਵੱਧ ਗਿਆ, ਬੇਰੁਜ਼ਗਾਰੀ ਵੱਧ ਗਈ ਔਰ ਕਰਜ਼ਾ ਵੱਧ ਗਿਆ ਔਰ ਮਾਯੂਸੀ ਵੱਧ ਗਈ, ਨੌਕਰੀਆਂ ਖਤਮ ਹੋ ਗਈਆਂ। ਪੰਜਾਬ ਦੇ ਵਿੱਚ ਲੋਕ ਜਿਹੜੇ ਆ ਨੌਕਰੀਆਂ ਨੌਜਵਾਨ ਭਟਕਦੇ ਫਿਰਦੇ ਆ। ਸੋ ਉਹ ਤਾਂ ਕੋਈ ਗੱਲ ਰਹੀ ਨਹੀਂ ਗੀ। ਸੋ ਇਸ ਕਰਕੇ ਲੋਕ ਹੁਣ ਇਹ ਚਾਹੁੰਦੇ ਆ ਵੀ ਸਾਡੀ ਆਸ ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਹੀ ਬਣ ਸਕਦਾ, ਜਿਹੜਾ ਅਸੀਂ ਗਲਤੀ ਕਰ ਲਈ ਆ। ਸੋ ਉਸ ਗਲਤੀ ਨੂੰ ਸੁਧਾਰਨ ਵਾਸਤੇ, ਲੋਕਾਂ ਨੂੰ ਸਮਝਾਉਣ ਵਾਸਤੇ ਵੀ ਪੰਜਾਬ ਦਾ ਵਾਰਸ ਜਿਹੜਾ ਔਰ ਪੰਥ ਦੀ ਗੱਲ ਕਰਨ ਵਾਲਾ ਸ਼੍ਰੋਮਣੀ ਅਕਾਲੀ ਦਲ ਆ, ਤੇ ਸ਼੍ਰੋਮਣੀ ਅਕਾਲੀ ਦਲ ਦੇ ਝੰਡੇ ਥੱਲੇ ਇਕੱਠੇ ਹੋ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰੋ।
ਕੀ ਕਹਿਣਾ ਚਾਹੋਗੇ ਜਿਹੜੀ ਪੰਜਾਬ ਬਚਾਓ ਯਾਤਰਾ ਸ਼ੁਰੂ?
ਅੱਜ ਸ੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਪੰਜਾਬ ਦੀਆਂ ਸੜਕਾਂ ਤੇ ਜਾ ਰਹੀ ਹੈ। ਪੰਜਾਬ ਬਚਾਓ ਯਾਤਰਾ ਦਾ ਆਗਾਜ਼ ਅਟਾਰੀ ਤੋਂ ਹੋਣਾ, ਜਿਹੜਾ ਸ਼ਾਮ ਸਿੰਘ ਅਟਾਰੀ ਬਾਰੇ ਮਹਾਨ ਜਰਨੈਲ ਦਾ ਪਿੰਡ ਆ, ਔਰ ਜਿਸ ਧਰਤੀ ਤੋਂ ਸ਼ਾਹ ਸ਼ਾਮ ਸਿੰਘ ਨੇ ਖੰਡਾ ਚੁੱਕ ਕੇ ਅੰਗਰੇਜ਼ਾਂ ਦੇ ਵਿਰੁੱਧ ਆਖਰੀ ਲੜਾਈ ਲੜੀ ਸੀ। ਔਰ ਮੈਂ ਕਹਿ ਸਕਦਾ ਕਿ ਸ਼੍ਰੋਮਣੀ ਅਕਾਲੀ ਦਲ ਮੌਜੂਦਾ ਸਰਕਾਰ ਦੀਆਂ ਨਾਕਾਮੀਆਂ, ਖਾਮੀਆਂ, ਨਲਾਇਕੀਆਂ ਦਾ ਪਰਦਾ ਫਾਸ਼ ਕਰਨ ਲਈ ਔਰ ਸੱਚ ਜੱਗ ਜ਼ਾਹਰ ਕਰਨ ਲਈ ਔਰ ਪੰਜਾਬ ਦੇ ਲੋਕਾਂ ਨੂੰ ਅਹਿਸਾਸ ਕਰਾਉਣ ਲਈ ਕਿ 2 ਸਾਲ ਜਿਹੜਾ ਫੈਸਲਾ ਸੀ ਉਹ ਬੜਾ ਗਲਤ ਸੀ, ਔਰ 2 ਸਾਲ ਪਹਿਲਾਂ ਲਿਆ ਫੈਸਲੇ ਨੇ ਪੰਜਾਬ ਦੀ ਬੜੀ ਤਬਾਹੀ ਕੀਤੀ ਆ, ਪੰਜਾਬ ਦੀ ਬੜੀ ਬਰਬਾਦੀ ਕੀਤੀ ਆ। ਔਰ ਅੱਜ ਜੇ ਪੰਜਾਬ ਨੂੰ ਬਚਾਉਣਾ ਤਾਂ ਪੰਜਾਬ ਨੂੰ ਜਾਗਣਾ ਪਏਗਾ, ਪੰਜਾਬੀਆਂ ਨੂੰ ਪਿਛਲੀ ਗਲਤੀ ਦਾ ਅਹਿਸਾਸ ਕਰਕੇ ਮਤਲਬ ਸੱਚ ਨਾਲ ਖੜ੍ਹਨਾ ਪਏਗਾ। ਔਰ ਇਹ ਸਰਕਾਰ ਨੇ ਜਿਸ ਤਰ੍ਹਾਂ ਫਜ਼ੂਲ ਖਰਚਿਆਂ ਕਰਕੇ ਪੰਜਾਬ ਦਾ ਖਜ਼ਾਨਾ ਲੁੱਟਿਆ, ਮੈਂ ਸਮਝਦਾ ਕਿ ਅੱਜ ਜੇ ਪੰਜਾਬ ਨੂੰ ਆਰਥਿਕ ਖੋਰਾ ਲੱਗਿਆ ਹੋਇਆ ਇਹ ਸਰਕਾਰ ਦੀਆਂ ਨਾਕਾਮੀਆਂ ਖਾਮੀਆਂ ਕਰਕੇ, ਇਹਨਾਂ ਦੇ ਆਪ ਸਹੇੜੇ ਜਿਹੜੇ ਗੈਰ ਉਪਜਾਊ ਖਰਚੇ ਸੀ ਉਹਨਾਂ ਨੇ ਪੰਜਾਬ ਨੂੰ ਰਗੜਾ ਲਾਇਆ। 700-700 ਕਰੋੜ ਰੁਪਈਆ ਕੇਵਲ ਇਸ਼ਤਿਹਾਰਬਾਜ਼ੀ 'ਤੇ ਖਰਚ ਕਰਨਾ, ਮਹਿੰਗੇ ਜਹਾਜ਼ ਖਰੀਦ ਕੇ ਝਾਟੀ ਦਵਾਉਣੀ ਕੇਜਰੀਵਾਲ ਨੂੰ, ਬਾਹਰਲੇ ਸੂਬਿਆਂ ਵਿੱਚ ਗੇੜੇ ਦਵਾਉਣੇ, ਇਹ ਪੰਜਾਬ ਦੇ ਖਜ਼ਾਨੇ ਨੂੰ ਬੇਦਰਦੀ ਨਾਲ ਲੁੱਟਿਆ। ਔਰ ਦੂਜਾ ਇਹਨਾਂ ਦੀਆਂ ਜਿਹੜੀਆਂ ਫੋਕਾਪਣ ਕਹਿ ਲਓ, ਹੋਸ਼ਾਪਣ ਕਹਿ ਲਓ, ਹੈਂਕੜ ਕਹਿ ਲਓ, ਮਤਲਬ ਨਲਾਇਕੀ ਕਹਿ ਲਓ, ਉਹਦੇ ਕਰਕੇ ਵੀ ਕਰੋੜਾਂ ਰੁਪਏ ਪੰਜਾਬ ਹੱਥ ਧੋ ਬੈਠਿਆ। ਜਿਹੜੀਆਂ ਕੇਂਦਰ ਦੀਆਂ ਸਕੀਮਾਂ ਸੀ ਉਹਨਾਂ 'ਤੇ ਕੇਵਲ ਇਹਨਾਂ ਨੇ ਨਾਂ ਬਦਲ ਕੇ ਕੇਵਲ ਆਪਣੇ ਨਾਂ ਚਮਕਾਉਣ ਵਾਸਤੇ ਇਹ ਜਿਹੜੀ ਸ਼ੋਸ਼ੇਬਾਜ਼ੀ ਕੀਤੀ, ਹੋਛੀ ਹਰਕਤ ਕੀਤੀ, ਉਹਦਾ ਖਮਿਆਜਾ ਵੀ ਪੰਜਾਬ ਨੂੰ ਭੁਗਤਣਾ ਪੈ ਰਿਹਾ। ਔਰ ਬਹੁਤ ਸਾਰੀਆਂ ਐਸੇ ਫੰਡਸ ਜਿਹੜੇ ਪੰਜਾਬ ਨੂੰ ਮਿਲਦੇ ਸੀ ਕੇਂਦਰ ਤੋਂ, ਉਹ ਫੰਡਸ ਵੀ ਰੁਕ ਗਏ ਇਹਨਾਂ ਦੀਆਂ ਨਲਾਇਕੀਆਂ ਕਰਕੇ। ਸੋ ਅੱਜ ਪੰਜਾਬ ਨੂੰ ਜਾਗਣਾ ਪਊਗਾ। ਸ਼੍ਰੋਮਣੀ ਅਕਾਲੀ ਦਲ ਜਗਾਉਣ ਲਈ, ਲਾਮਬੰਦ ਕਰਨ ਲਈ ਸੜਕਾਂ ਤੇ ਇਹ ਪੰਜਾਬ ਬਚਾਓ ਯਾਤਰਾ ਦਾ ਆਗਾਜ਼ ਅਟਾਰੀ ਤੋਂ ਸ਼ੁਰੂ ਕਰ ਰਿਹਾ।
ਚੰਦੂਮਾਜਰਾ ਸਾਹਿਬ, ਪੰਜਾਬ ਸਰਕਾਰ ਵੱਲੋਂ ਪੰਜਾਬ ਬਚਾਓ ਯਾਤਰਾ ਦੇ ਸਾਹਮਣੇ ਇੱਕ ਨਵਾਂ ਪ੍ਰੋਗਰਾਮ ਰੱਖ ਦਿੱਤਾ ਗਿਆ। ਜਿਹੜੀ ਝਾਕੀਆਂ ਗਣਤੰਤਰ ਦਿਵਸ ਸ਼ਾਮਲ ਨਹੀਂ ਹੋ ਪਾਈਆਂ, ਉਹ ਅੰਮ੍ਰਿਤਸਰ ਪਹੁੰਚ ਚੁੱਕੀਆਂ ਔਰ ਉਸੇ ਰੂਟ ਤੇ ਅੱਜ ਲਿਜਾਈਆਂ ਜਾ ਰਹੀਆਂ ਜਿੱਥੇ ਪੰਜਾਬ ਬਚਾਓ ਯਾਤਰਾ ਜਾਣੀ ਹੈ।
ਅੱਜ ਪੰਜਾਬ ਸਰਕਾਰ ਵੱਲੋਂ ਪੈਰਲਲ ਮਤਲਬ ਪ੍ਰੋਗਰਾਮ ਦੇਣਾ, ਇਹ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਬਚਾਓ ਯਾਤਰਾ ਤੋਂ ਘਬਰਾਹਟ ਦੀ ਨਿਸ਼ਾਨੀ ਆ ਔਰ ਘਬਰਾਉਣ ਦੀ ਨਿਸ਼ਾਨੀ ਆ। ਔਰ ਪੰਜਾਬ ਦੀ ਸਰਕਾਰ ਨੂੰ ਇਸ ਗੱਲ ਦਾ ਅਹਿਸਾਸ ਹੋ ਰਿਹਾ ਕਿ ਪੰਜਾਬ ਦੇ ਲੋਕਾਂ ਨੂੰ ਸੱਚ ਪਤਾ ਲੱਗਣ ਲੱਗਿਆ, ਪੰਜਾਬ ਸਰਕਾਰ ਨੂੰ ਪਤਾ ਲੱਗਣ ਲੱਗਿਆ ਕਿ ਉਹਨਾਂ ਦੀ ਜਿਹੜੀ ਅਸਲੀਅਤ ਆ ਉਹਦਾ ਪਰਦਾ ਫਾਸ਼ ਹੋਣ ਲੱਗਿਆ। ਅੱਜ ਪੰਜਾਬ ਸਰਕਾਰ ਦੀ ਘਬਰਾਹਟ ਹੀ ਮਤਲਬ ਇਹ ਦੁਬਾਰਾ ਪੈਰਲਲ ਪ੍ਰੋਗਰਾਮ ਦੇਣ ਦੀ ਨਿਸ਼ਾਨੀ ਆ।
ਪ੍ਰਧਾਨ ਜੀ, ਲੱਗਦਾ ਕਿ ਇਹਨਾਂ ਦੇ ਜਿਹੜੇ ਐਮਐਲਏ ਨੇ ਉਹ ਗੁੰਡਾ ਰਾਜ ਕਰ ਰਹੇ ਨੇ, ਰਾਤੀ ਵੀ ਕੇਬਲ ਆਪਰੇਟਰਾਂ ਦੇ।
ਦੇਖੋ, ਇਹਨਾਂ ਦੀ ਗੁੰਡਾਗਰਦੀ ਤਾਂ ਇੰਤਹਾਈ ਆ। ਰਾਤ ਪਟਿਆਲੇ ਵੀ ਜੋ ਕੁਝ ਹੋਇਆ, ਮੈਂ ਸਮਝਦਾ ਪ੍ਰੈਸ ਦਾ ਵੀ ਗਲਾ ਘੁੱਟ ਰਹੇ ਨੇ ਇਹ, ਮਤਲਬ ਲੋਕ ਰਾਜ ਦਾ ਵੀ ਗਲਾ ਘੁੱਟ ਰਹੇ ਨੇ। ਔਰ ਇਹ ਸਿਰਫ ਆਪਣੀ ਚੌਧਰ ਜਮਾਉਣ ਲਈ ਜਾਂ ਪੈਸੇ ਦੀ ਜਿਵੇਂ ਹੋੜ ਲੱਗੀ ਉਹਦੇ ਲਈ ਇਹਨਾਂ ਨੇ ਪੰਜਾਬ ਨੂੰ ਤਬਾਹ ਕਰਤਾ।
ਮੈਂ ਆਪਣਾ ਨਾਮ ਤੋਂ ਡੈਗਨੇਸ਼ਨ ਦਾ।
ਮੇਰਾ ਨਾਮ ਹਰਗੋਬਿੰਦ ਕੌਰ ਹੈ, ਮੈਂ ਸ਼੍ਰੋਮਣੀ ਅਕਾਲੀ ਦਲ ਇਸਤਰੀ ਵਿੰਗ ਦੀ ਪ੍ਰਧਾਨ ਹਾਂ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਜਿਸ ਦੀ ਸ਼ੁਰੂਆਤ ਕੀਤੀ ਹੈ ਪੰਜਾਬ ਬਚਾਓ, ਕੀ ਮਕਸਦ ਹੈਗਾ ਇਸ ਦਾ?
ਹਾਂਜੀ, ਮਕਸਦ ਤਾਂ ਇਹ ਸਾਰੇ ਪੰਜਾਬ ਨੂੰ ਹੀ ਦਿਸ ਰਿਹਾ ਹੈਗਾ ਵੀ ਅੱਜ ਪੰਜਾਬ ਦਾ ਕੀ ਹਾਲ ਹੋ ਗਿਆ, ਖਾਸ ਕਰਕੇ ਜਿਹੜੇ ਆ ਪਿਛਲੇ 2 ਸਾਲ ਬੀਤੇ ਹੈ। ਜਿਹੜੀ ਸਰਕਾਰ ਇਹ ਗੱਲਾਂ ਕਰਕੇ ਆਈ ਸੀ, ਸਭ ਤੋਂ ਪਹਿਲਾਂ ਇਹ ਕਹਿੰਦੇ ਸੀ ਕਿ ਅਸੀਂ ਨਸ਼ੇ ਬੰਦ ਕਰਾਂਗੇ, ਠੀਕ ਹੈ, ਪੰਜਾਬ ਦੇ ਵਿੱਚ ਅਸੀਂ ਅਮਨ ਕਾਨੂੰਨ ਦੀ ਸਥਾਪਨਾ ਕਰਾਂਗੇ, ਪੰਜਾਬ ਨੂੰ ਖੁਸ਼ਹਾਲ ਬਣਾਵਾਂਗੇ, ਪੰਜਾਬ ਨੂੰ ਕਰਜ਼ਾ ਮੁਕਤ ਕਰਾਂਗੇ, ਪੰਜਾਬ ਦੇ ਵਿੱਚ ਜਿਹੜਾ ਰੇਤੇ ਦੀ ਕਾਲਾਬਾਜ਼ਾਰੀ ਬੰਦ ਕਰਾਂਗੇ, ਬੀਬੀਆਂ ਨੂੰ ਅਸੀਂ ਜਿਹੜਾ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ, ਨਾਲ ਕਹਿੰਦੇ ਅਸੀਂ ਪੈਨਸ਼ਨ 2500 ਰੁਪਇਆ ਕਰਾਂਗੇ, ਆਟਾ ਘਰ ਘਰ ਪਹੁੰਚਾਵਾਂਗੇ। ਅਤੇ ਹਾਲਤ ਅੱਜ ਇਹ ਹੋ ਗਈ ਹੈ ਕਿ ਪੰਜਾਬ ਜਿਹੜਾ ਆਰਥਿਕ ਪੱਖੋਂ ਵੀ ਕੰਗਾਲ ਹੋ ਗਿਆ, ਸੈਂਟਰ ਸਰਕਾਰ ਤੋਂ ਇਹ ਫੰਡ ਲੈਣ ਦੇ ਯੋਗ ਵੀ ਨਹੀਂ ਰਹੇ ਹੈਗੇ। ਬੀਬੀਆਂ ਨੂੰ 1000 ਰੁਪਈਆ ਕੀ ਦੇਣਾ ਸੀ, ਆਟਾ ਕੀ ਪਹੁੰਚਣਾ ਸੀ ਘਰਾਂ 'ਚ, ਹਜ਼ਾਰਾਂ ਲੱਖਾਂ ਰਾਸ਼ਨ ਕਾਰਡ ਕੱਟੇ ਗਏ ਅਤੇ ਮਿਸ ਕਾਲ 'ਤੇ ਅੱਜ ਚਿੱਟਾ ਘਰੇ ਪਹੁੰਚਣ ਲੱਗ ਗਿਆ ਆਟੇ ਦੀ ਥਾਂ 'ਤੇ। ਸੋ ਇਸ ਤਰ੍ਹਾਂ ਦੇ ਪੰਜਾਬ ਦੇ ਹਾਲਾਤ ਹੈ ਵੀ ਆਪਾਂ ਨਾ ਤਾਂ ਕੋਈ ਇੱਥੇ ਜੈਂਟਸ ਸੁਰੱਖਿਅਤ ਹੈ, ਹਰ ਰੋਜ਼ ਕਿੰਨੇ ਕਤਲ ਹੋ ਰਹੇ ਆ, ਗੈਂਗਵਾਰ ਹੋ ਰਹੀਆਂ, ਫਰੌਤੀਆਂ ਮੰਗੀਆਂ ਜਾ ਰਹੀਆਂ ਅਤੇ ਬੀਬੀਆਂ ਤਾਂ ਜਿਹੜੀਆਂ ਤੁਸੀਂ ਇਹ ਸੋਚ ਲਓ ਵੀ ਆਰਟੀਫਿਸ਼ਲ ਪਾ ਕੇ ਵੀ ਨਹੀਂ ਘਰੋਂ ਨਿਕਲ ਸਕਦੀਆਂ, ਦੂਸਰੇ ਸੋਨਾ ਪਾ ਕੇ ਤਾਂ ਕੀ ਨਿਕਲਣਾ, ਕੰਨ ਪੁੱਟ ਕੇ ਲੈ ਜਾਂਦੇ ਆ, ਗਲੇ ਬੀਬੀਆਂ ਦੇ ਪੁੱਟ ਲੈਂਦੇ ਆ, ਮਾਰ ਦਿੰਦੇ ਆ। ਬਹੁਤ ਹਾਲਾਤ ਪੰਜਾਬ ਦੇ ਖਰਾਬ ਹੈ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਲੋਕਾਂ ਦੇ ਵਿੱਚ ਲੈ ਕੇ ਜਾਣ ਵਾਸਤੇ ਅਸੀਂ ਅੱਜ ਪੰਜਾਬ ਬਚਾਓ ਯਾਤਰਾ ਦੀ ਸ਼ੁਰੂਆਤ ਕਰ ਰਹੇ ਹੈਗੇ ਆ ਅਤੇ ਨਾਲ ਹੀ ਅਸੀਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੇ ਕੰਮ ਕੀਤੇ ਆ ਪੰਜਾਬ ਦੇ ਲਈ, ਉਹ ਸਾਰੀਆਂ ਗੱਲਾਂ ਅਸੀਂ ਪੰਜਾਬ ਦੇ ਲੋਕਾਂ ਦੇ ਵਿੱਚ ਲੈ ਕੇ ਜਾਵਾਂਗੇ।
ਮੈਨੂੰ ਲੱਗਦਾ ਕਿ ਪਾਰਟੀ ਇਸ ਕਰਕੇ ਕਮਜ਼ੋਰ ਹੋ ਗਈ, ਕਈ ਆਪਣਿਆਂ ਨੇ ਮਾਰਤਾ ਪਾਰਟੀ ਨੂੰ।
ਨਹੀਂ ਜੀ, ਦੇਖੋ, ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਪਾਰਟੀ ਸਾਜ਼ਿਸ਼ ਦੇ ਅਧੀਨ ਕਮਜ਼ੋਰ ਕੀਤੀ ਗਈ ਹੈ। ਖੇਤਰੀ ਪਾਰਟੀ ਨੂੰ ਜਿਹੜੀਆਂ ਸੈਂਟਰ ਦੀਆਂ ਪਾਰਟੀਆਂ ਸੀ ਨਾ, ਇਹ ਇਕੱਠੀਆਂ ਹੋ ਕੇ ਪੈ ਗਈਆਂ। ਤੇ ਦੇਖੋ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਤੀਜੀ ਵਾਰ ਵੀ ਆ ਰਹੀ ਸੀ, ਕੰਮਾਂ ਦੇ ਵਿੱਚ ਕੋਈ ਮੁਕਾਬਲਾ ਨਹੀਂ ਸੀਗਾ, ਫਿਰ ਸਾਜ਼ਿਸ਼ਾਂ ਕੀਤੀਆਂ ਗਈਆਂ ਤੇ ਸਾਡੇ ਪੱਧਰ ਤੇ ਜਿਹੜਾ ਇੰਨਾ ਹੋਇਆ ਵੀ ਅਸੀਂ ਜਿਹੜਾ ਕੰਮ ਕੀਤਾ ਸੀ ਲੋਕਾਂ ਨੂੰ ਦੱਸ ਨਹੀਂ ਸਕੇ ਇਹ। ਅਸੀਂ ਬਹੁਤ ਜ਼ਿਆਦਾ ਸ਼੍ਰੋਮਣੀ ਅਕਾਲੀ ਦਲ ਨੇ ਕੰਮ ਕੀਤੇ ਸੀ, ਜਿਹੜਾ ਸਾਡੇ ਕੋਲੋਂ ਪ੍ਰਚਾਰ ਦੀ ਕਮੀ ਰਹਿ ਗਈ, ਹੋਰ ਸਾਡੇ 'ਚ ਕੋਈ ਕਮੀ ਨਹੀਂ ਸੀ।
ਕੀ ਲੱਗਦਾ, ਸਰਕਾਰ ਕਹਿੰਦੀ ਸੀ ਕਿ ਧਰਨੇ ਨਹੀਂ ਲੱਗਣ ਦੇਵਾਂਗੇ, ਇਸ ਵੇਲੇ ਸਭ ਤੋਂ ਵੱਡਾ ਮੁੱਖ ਧਰਨਾ ਹੀ ਲੱਗਦਾ, ਹਰ ਪਾਸੇ ਧਰਨਾ ਲੱਗਦਾ ਦਿਖ ਰਿਹਾ। ਸੋ ਵਾਅਦਿਆਂ ਤੋਂ ਵੀ ਮੁੱਕਰਦੀ ਆਈ ਹੈ। ਲੱਗਦਾ ਹੋਰ ਕਿਹੜੇ ਖਾਸ ਮੁੱਦੇ ਨੇ ਜਿਹੜੇ ਵਿਚਾਰਨ ਵਾਲੇ ਹੈਗੇ ਨੇ?
ਦੇਖੋ, ਮੈਂ ਇਹੀ ਗੱਲ ਕਹਿਣਾ ਚਾਹੁੰਦੀ ਹਾਂ ਵੀ ਜਿਹੜਾ ਵੀ ਸਰਕਾਰ ਨੇ ਕਿਹਾ ਸੀ, ਜਿਵੇਂ ਰੇਤਾ ਹੈ, ਰੇਤਾ ਅੱਜ ਤੁਸੀਂ ਸੋਚ ਸੋਚ ਤੋਂ ਹੀ ਪਰੇ ਹੋ ਗਿਆ ਲੋਕਾਂ ਦੇ। ਜਿਹੜਾ ਇਹ ਕਹਿੰਦੇ ਸੀਗੇ ਕਿ ਅਸੀਂ ਸਸਤਾ ਕਰ ਦਾਂਗੇ, ਕਾਲਾ ਬਾਜ਼ਾਰੀ ਬੰਦ ਕਰ ਦਾਂਗੇ, ਮਾਈਨਿੰਗਾਂ ਤੇ ਇਹਨਾਂ ਦੇ ਕਬਜ਼ੇ ਹੋ ਗਏ, ਜਿਹੜਾ ਆਹ ਨਸ਼ਾ ਵਿਕ ਰਿਹਾ ਉਹਦੇ ਤੇ ਇਹਨਾਂ ਦੇ ਕਬਜ਼ੇ ਹੋ ਗਏ ਤੇ ਮੁਲਾਜ਼ਮ ਐਵੇਂ ਝੂਠੇ ਬੋਰਡ ਲਾ ਰਹੇ, ਅਸੀਂ 36,000 ਨੂੰ ਨੌਕਰੀ ਦੇਤੀ, ਅਸੀਂ ਇੰਨੇ ਪੱਕੇ ਕਰਤੇ, ਨਾ ਕੋਈ ਪੱਕਾ ਕੀਤਾ, ਨਾ ਕਿਸੇ ਨੂੰ ਨੌਕਰੀ ਦਿੱਤੀ ਹੈ। ਸਿਰਫ ਇਹ ਇੱਕ ਬੋਰਡਾਂ ਦੀ ਸਰਕਾਰ ਬਣ ਕੇ ਰਹਿ ਗਈ ਹੈ, ਇਸ਼ਤਿਹਾਰਾਂ ਦੀ ਸਰਕਾਰ ਹੈ।
ਠੀਕ।